ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਸਾਡੀ ਜਿਹੜੀ ਕਲੈਕਸ਼ਨ ਰਹੂਗੀ, CHECK ਬਰਬਰੀ ਦੇ ਵਿੱਚ ਲੈ ਕੇ ਆਏ ਆ ਮੈਚਿੰਗ ਸੂਟ, ਆਫਰ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ ਸੂਟ ਜੀ। ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਵੀਡੀਓ ਦੇਖ ਲੈਂਦੀਆਂ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਕਿਉਂਕਿ ਅਸੀਂ ਹਰ ਰੋਜ਼ ਇੱਕ ਨਵੀਂ ਆਈਟਮ ਦੇ ਨਾਲ ਹਾਜ਼ਰ ਹੁੰਦੇ ਆ ਤੇ ਆਈਟਮ ਵੀ ਇੱਕ ਡਿਫਰੈਂਟ ਤਰ੍ਹਾਂ ਦੀ ਹੁੰਦੀ ਹੈ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਆ ਤੇ ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ ਜੀ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਪੁਲ ਨੂੰ ਕ੍ਰਾਸ ਕਰ ਲਿਆ, ਤਾਂ ਉਹਦੀ ਤੁਸੀਂ ਲੈਫਟ ਸਾਈਡ ਵਾਪਸ ਆਉਣਾ ਜੀ ਪੁਲ ਦੇ ਨੀਚੇ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਇੱਕ ਮੁੜਨੀ ਹੈ ਜੀ, ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਉਹਦੇ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਹੈ। ਰਾਈਟ ਸਾਈਡ ਆ ਕੇ ਜੀ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਆ ਜੀ, ਉਸ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਤੇ ਕਈ ਮੇਰੀਆਂ ਭੈਣਾਂ ਬੱਸ ਰਾਹੀਂ ਆਉਂਦੀਆਂ, ਤਾਂ ਤੁਸੀਂ ਜੇ ਬੱਸ ਰਾਹੀਂ ਆ ਰਹੇ ਹੋ ਤੇ ਬੱਸ ਸਟੈਂਡ ਤੋਂ ਤੁਹਾਨੂੰ ਰਤੀਆ ਤੇ ਬੋਹਾ ਵਾਲੀ ਬੱਸ ਲੈਣੀ ਪਊਗੀ ਤੇ ਪੁਲ ਦੇ ਸੈਂਟਰ 'ਚ ਟੌਪ ਤੇ ਬੱਸ ਸਟੈਂਡ ਬਣਿਆ ਹੋਇਆ ਜੀ, ਉੱਥੇ ਬੱਸ ਰੁਕਦੀ ਹੈ। ਉੱਥੇ ਤੁਸੀਂ ਉਤਰ ਕੇ ਨੀਚੇ ਉਤਰਨਾ ਪੁਲ ਦੇ, ਤੇ ਨੀਚੇ ਉਤਰ ਕੇ ਸਿੱਧੀ ਜਿਹੜੀ ਆਉਣੀ ਆ ਰੋਡ ਆਉਣੀ ਆ, ਸਾਡੀ ਸ਼ਾਪ ਨੂੰ ਆ ਰਹੀ ਹੈ ਜੀ, ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਚੈੱਕ ਕਰੋ ਜੀ, ਪਹਿਲਾਂ ਅੱਜ ਦਾ ਸੂਟ ਚੈੱਕ ਕਰੋ, CHECK ਬਰਬਰੀ ਦੇ ਵਿੱਚ ਲੈ ਕੇ ਆਏ ਆ। ਪ੍ਰਿੰਟਿੰਗ ਸਾਰੀ ਨਿਊ ਰਹਿਣ ਵਾਲੀ ਹੈ, ਬਹੁਤ ਪਿਆਰੀ ਜੀ ਪ੍ਰਿੰਟਿੰਗ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਅੱਜ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 700 ਰੁਪਏ ਦੀ ਪ੍ਰਾਈਸ ਰਹੂਗੀ। ਸਟੱਫ ਚੈੱਕ ਕਰੋ ਜੀ, ਇਹਦੇ ਨਾਲ ਜਿਹੜੀ ਬਾਟਮ ਰਹਿਣ ਵਾਲੀ ਹੈ ਚੈੱਕ ਕਰ ਸਕਦੇ ਹੋ, ਪ੍ਰੀਮੀਅਮ ਕਾਟਨ ਰਹਿਣ ਵਾਲੀ ਹੈ, ਬਿਲਕੁਲ ਖਾਦੀ ਸਟੱਫ ਰਹੂਗਾ ਜੀ। ਖਾਦੀ ਦੇ ਵਿੱਚ ਰਹਿਣੀ ਹੈ ਬਾਟਮ ਤੇ CHECK ਬਰਬਰੀ ਦੇ ਵਿੱਚ ਰਹਿਣਾ ਸਟੱਫ। ਦੇਖੋ ਜੀ, CHECK ਬਰਬਰੀ ਦੇ ਵਿੱਚ ਰਹੂਗਾ ਜੀ ਇਹ। ਤੇ ਪ੍ਰਾਈਸ ਅੱਜ ਤੁਹਾਨੂੰ ਦੇ ਰਹੇ ਹਾਂ ਸਿਰਫ 700 ਰੁਪਏ ਦੇ ਵਿੱਚ ਸੂਟ ਦੇ ਰਹੇ ਹਾਂ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ 700 ਰੁਪਏ ਦੇ ਵਿੱਚ। ਚੈੱਕ ਕਰ ਸਕਦੇ ਹੋ ਤੁਸੀਂ, 100% ਲਿਖਿਆ ਹੋਇਆ ਇਹਦੇ ਉੱਪਰ। ਪ੍ਰੀਮੀਅਮ ਕੁਆਲਿਟੀ ਦੀ ਬਾਟਮ ਹੈ ਤੇ ਇਹ ਵਾਲੇ ਏਕੇ ਟੈਕਸ ਦੇ ਸੂਟ ਰਹਿਣਗੇ ਜੀ, ਬਹੁਤ ਹੀ ਪਿਆਰੇ ਜੇ। ਕਲਰ ਚੈੱਕ ਕਰੀ ਚਲੋ, ਬਹੁਤ ਪਿਆਰੇ ਪਿਆਰੇ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਇਹ ਰਹੂਗਾ ਜੀ ਸਕਾਈ ਬਲੂ ਕਲਰ 'ਚ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸਕਾਈ ਬਲੂ ਕਲਰ ਦੇ ਵਿੱਚ। ਇਹਦੇ 'ਚ ਤੁਹਾਨੂੰ ਕਲਰ ਦਿਖਾਵਾਂਗੇ, ਤਿੰਨ ਕਲਰ ਅਵੇਲੇਬਲ ਹੈ ਜੀ ਸਾਡੇ ਕੋਲੇ। ਇੱਕ ਇਹ ਵਾਲਾ ਰਹੂਗਾ ਜੀ ਕਲਰ, ਦੇਖੋ ਇਹ ਵੀ ਪਿੰਕਿਸ਼ ਟੋਨ ਜਿਹੀ ਚ ਕਲਰ ਹੈ, ਬਹੁਤ ਹੀ ਪਿਆਰਾ। ਖਾਦੀ ਦੀ ਰਹਿਣ ਵਾਲੀ ਹੈ ਬਾਟਮ, ਦੇਖੋ ਖਾਦੀ ਦੀ ਬਾਟਮ ਰਹੂਗੀ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਭੈਣਾਂ ਨੇ ਪਹਿਲਾਂ ਵੀ ਬਾਏ ਕੀਤੇ, ਸਭ ਦੇ ਕੋਲੇ ਸੂਟ ਪਹੁੰਚੇ ਆ ਜੀ ਤੇ ਸਟੱਫ ਫਾਈਨ ਹੈ, ਸਭ ਨੂੰ ਪਤਾ ਹੈ। ਤੇ ਆਹ ਵਾਲਾ ਚੈੱਕ ਕਰੋ ਜੀ, ਦੂਸਰਾ ਕਲਰ ਇਹ ਵਾਲਾ ਆਊਗਾ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਇਹ ਵਾਲੇ ਸੂਟ ਦੀ। ਦੇਖੋ ਜੀ, CHECK ਬਰਬਰੀ ਰਹੂਗਾ ਜੀ ਸਟੱਫ ਤੋਂ, ਬੈਕ ਤੋਂ ਤੁਹਾਨੂੰ ਦਿਖਾ ਦਿੰਨੀ ਆ। ਬਾਟਮ ਰਹੂਗੀ ਜੀ ਖਾਦੀ ਦੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਇਹਨਾਂ ਸੂਟਾਂ ਦੀ 700 ਰੁਪਏ। ਬਹੁਤ ਹੀ ਪਿਆਰੇ ਜੀ ਅੱਜ ਦੇ ਰਹਿਣਗੇ ਸੂਟ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਮਹਿੰਦੀ ਸ਼ੇਡ ਦੇ ਵਿੱਚ ਆਊਗਾ ਜੀ। ਲਓ ਜੀ, ਮਹਿੰਦੀ ਸ਼ੇਡ ਦੇ ਵਿੱਚ ਆਣਾ ਕਲਰ। ਕਲਰ ਤਿੰਨੋਂ ਹੀ ਬਹੁਤ ਪਿਆਰੇ ਆ, ਬਹੁਤ ਪਿਆਰੇ ਕਲਰ ਹੈ ਜੀ। ਬਾਈ ਕਰਕੇ ਦੇਖੋ, ਵੱਖਰੀ ਜਿਹੀ ਲੁੱਕ ਆਉਣੀ ਹੈ ਇਹਨਾਂ ਸੂਟਾਂ ਦੀ। ਚੈੱਕ ਕਰੋ ਜੀ, 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਅੱਜ ਦੇ ਸੂਟਾਂ ਦੀ। ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਮਹਿੰਦੀ ਦੇ ਵਿੱਚ। ਦੇਖੋ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਮੈਚਿੰਗ ਤੁਸੀਂ ਦੇਖ ਸਕਦੇ ਹੋ, ਮੈਚਿੰਗ ਵੀ ਹੀ ਬਹੁਤ ਜ਼ਿਆਦਾ ਪਿਆਰੀ ਮੈਚਿੰਗ ਰਹਿਣ ਵਾਲੀ ਹੈ ਜੀ। ਖਾਦੀ ਵਿੱਚ ਰਹੂਗੀ ਜੀ ਬਾਟਮ। ਠੀਕ ਹੈ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਜਿਹੜੀ ਅੱਜ ਦੀ ਪ੍ਰਾਈਸ ਰਹੂਗੀ ਉਹ 700 ਰੁਪਏ ਰਹਿਣ ਵਾਲੀ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਮੈਚਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਜਿਹੀ ਮੈਚਿੰਗ ਰਹਿਣੀ ਇਹਦੀ। ਮੈਚਿੰਗ ਤੁਹਾਨੂੰ ਦਿਖਾ ਦਿੰਨੇ ਆ। CHECK ਬਰਬਰੀ ਦੇ ਵਿੱਚ ਸੂਟ ਰਹੂਗਾ ਜੀ, ਖਾਦੀ ਦੀ ਰਹਿਣੀ ਹੈ ਬਾਟਮ। ਦੇਖੋ, ਚੈੱਕ ਕਰੋ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ। ਕਲਰ ਵੀ ਨਿਊ ਜਿਹੀ ਸ਼ੇਡ ਚ ਆਉਣ ਵਾਲਾ। ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਅਗਲਾ ਸੂਟ ਆਊਗਾ ਜੀ ਆਫ ਵਾਈਟ ਦੇ ਵਿੱਚ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, CHECK ਬਰਬਰੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਆਫ ਵਾਈਟ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦਾ ਕਲਰ ਤੇ ਪਾਇਆ ਵੀ ਬੜਾ ਪਿਆਰਾ ਲੱਗਦਾ। ਡਿਜ਼ਾਈਨਰ ਜਿਹੇ ਸੂਟ ਹੁੰਦੇ ਆ ਜੀ ਇਹ। ਸਟੱਫ ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਇਹ ਵਾਲਾ। ਦੇਖੋ ਜੀ, ਪ੍ਰਿੰਟਿੰਗ ਇਹਦੀ ਬਹੁਤ ਪਿਆਰੀ ਹੈ, ਡਿਫਰੈਂਟ ਜਿਹੀ ਪ੍ਰਿੰਟਿੰਗ ਹੈ। ਆਫ ਵਾਈਟ ਦੇ ਵਿੱਚ ਰਹੂਗਾ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ। ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਬਾਟਮ। ਚੈੱਕ ਕਰੋ ਜੀ ਡਿਜ਼ਾਈਨ ਅੱਜ ਦੇ। ਪ੍ਰਾਈਸ ਸਿਰਫ ਦੇ ਰਿਹਾ 700। ਜਿਹੜਾ ਸਟੱਫ ਰਹਿਣਾ ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਸਟੱਫ ਰਹਿਣ ਵਾਲਾ ਜੀ ਇਹ। ਜਿਨ੍ਹਾਂ ਭੈਣਾਂ ਨੇ ਬਾਏ ਕਰ ਲਿਆ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਨਹੀਂ ਕੀਤਾ ਤੁਸੀਂ ਵੀ ਬਾਏ ਕਰਕੇ ਦੇਖੋ, ਬਟਰ ਕਾਟਨ ਦੀ ਤਰ੍ਹਾਂ ਰਹਿਣਾ ਸਟੱਫ। ਮੈਚਿੰਗ ਬਹੁਤ ਸੋਹਣੀ ਮਿਲਣੀ ਹੈ, CHECK ਬਰਬਰੀ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ, ਖਾਦੀ ਦੇ ਵਿੱਚ ਰਹਿਣੀ ਹੈ ਬਾਟਮ। ਲਓ ਜੀ, ਚੈੱਕ ਕਰੀ ਚੱਲੋ ਅੱਜ ਦੇ ਪ੍ਰਿੰਟ, ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਪਿਸਤਾ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਦੇਖੋ ਮੈਚਿੰਗ ਬਹੁਤ ਜ਼ਿਆਦਾ ਪਿਆਰੀ ਰਹਿਣ ਵਾਲੀ ਹੈ। ਇਹ ਵਾਲੀ ਸ਼ਰਟ ਰਹਿਣ ਵਾਲੀ ਹੈ। ਦੇਖੋ ਜੀ, ਅੱਜ ਦੇ ਪ੍ਰਿੰਟ ਬਹੁਤ ਸੋਹਣੇ ਰਹਿਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਸ਼ਰਟ ਰਹਿਣੀ ਹੈ ਜੀ ਸਕਾਈ ਬਲੂ ਕਲਰ ਦੇ ਵਿੱਚ, ਬਹੁਤ ਸੋਹਣੀ ਆਫ ਵਾਈਟ ਦੇ ਵਿੱਚ ਸ਼ਰਟ ਰਹਿਣੀ ਹੈ ਤੇ ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ। ਪ੍ਰਾਈਸ ਅੱਜ ਦੇ ਰਹੇ ਆ ਤੁਹਾਨੂੰ ਸਿਰਫ 700 ਦੇ ਵਿੱਚ। CHECK ਬਰਬਰੀ ਦੇ ਸੂਟ ਰਹਿਣੇ ਆ। ਸਟੱਫ ਬਹੁਤ ਫਾਈਨ ਹੈ, ਦੇਖ ਸਕਦੇ ਹੋ ਬੈਕ ਤੋਂ ਸੈਲਫ ਦੇ ਵਿੱਚ ਰਹਿਣ ਵਾਲਾ ਸਟੱਫ ਹੈ ਜੀ ਇਹ CHECK ਬਰਬਰੀ ਦੇ ਵਿੱਚ। ਡਿਜ਼ਾਈਨ ਚੈੱਕ ਕਰੀ ਚਲੋ ਜੀ ਅੱਜ ਦੇ। ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਮੇਰੀਆਂ ਭੈਣਾਂ ਨੇ, ਦੁਬਾਰਾ ਅਸੀਂ ਇਹ ਰੀਸਟਾਕ ਕੀਤਾ। ਤੇ ਇਹ ਵਾਲੀ ਸ਼ਰਟ ਰਹਿਣੀ ਹੈ ਦੇਖੋ, ਤੇ ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਦੇਖੋ ਸ਼ਰਟ ਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਸ਼ਰਟ ਦੀ।
ਮਾਰਬਲ ਪ੍ਰਿੰਟਿੰਗ ਰਹਿਣ ਵਾਲੀ ਹੈ ਸ਼ਰਟ ਦੀ। CHECK ਬਰਬਰੀ ਸਟਾਫ ਹੈ। ਬੈਕ ਤੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਹੁਤ ਸੌਫਟ ਸਟਾਫ ਰਹਿਣ ਵਾਲਾ, ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਸਟਾਫ ਰਹੂਗਾ ਜੀ। ਅੱਜ ਤੁਸੀਂ ਇਹ ਵਾਲੇ ਸੂਟ ਲੈ ਕੇ ਆਪਣੀਆਂ ਭੈਣਾਂ ਨੂੰ ਗਿਫਟ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਲਓ, ਅਗਲਾ ਕਲਰ ਚੈੱਕ ਕਰੋ ਜੀ, ਸਕਿਨ ਦੀ ਬੇਸ ਚ ਆਉਣਾ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਲਓ, CHECK ਬਰਬਰੀ ਸਟਾਫ ਰਹੂਗਾ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਮੈਚਿੰਗ ਬਹੁਤ ਸੋਹਣੀ ਮੈਚਿੰਗ ਹੈ ਇਹਨਾਂ ਦੀ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਲਵੰਡਰ ਕਲਰ ਆਊਗਾ, JUTE ਬਰਬਰੀ ਰਹੂਗਾ ਜੀ। ਠੀਕ ਹੈ ਜੀ, JUTE ਬਰਬਰੀ ਰਹੂਗਾ ਜੀ ਇਹ, ਕਾਟਨ JUTE ਬਰਬਰੀ ਰਹਿਣਾ ਜੀ ਇਹ, ਕਾਟਨ JUTE ਬਰਬਰੀ, ਵਿਦਆਊਟ ਲਾਈਨਿੰਗ ਬਣਨਾ ਜੀ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨਾ ਜੀ, ਕਾਟਨ JUTE ਬਰਬਰੀ ਰਹਿਣਾ। ਅੱਜ ਦੀ ਜਿਹੜੀ ਪ੍ਰਾਈਸ ਰਹਿਣੀ ਇਹਦੀ 750 ਰਹਿਣੀ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ 750। ਚੈੱਕ ਕਰ ਸਕਦੇ ਹੋ ਤੁਸੀਂ, ਕਾਟਨ JUTE ਬਰਬਰੀ ਹੈ ਜੀ ਇਹ, ਕਾਟਨ JUTE ਬਰਬਰੀ ਹੈ। ਸਟਾਫ ਬਹੁਤ ਫਾਈਨ ਹੈ। ਮੈਂ ਨੀਚੇ ਤੁਹਾਨੂੰ ਆਪਣਾ ਹੱਥ ਦਿਖਾ ਦਿੰਨੀ ਹੈ, ਕਿਸੇ ਤਰ੍ਹਾਂ ਦੀ ਸਕਿਨ ਜਿਹੜੀ ਹੈ ਉਹ ਨਹੀਂ ਦਿਖਦੀ ਇਹਦੇ ਵਿੱਚ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣ ਜਾਣਾ ਤੁਹਾਡਾ ਇਹ। ਕਲਰ ਤੁਹਾਨੂੰ ਬਹੁਤ ਪਿਆਰੇ ਜਿਹੇ ਮਿਲਣ ਵਾਲੇ ਇਹਦੇ ਵਿੱਚ। ਇਹਦੇ ਵਿੱਚ ਇੱਕ ਕਲਰ ਆਊਗਾ ਪੈਰਟ ਸ਼ੇਡ। ਜਿਹੜੀ ਬਾਟਮ ਰਹਿਣੀ ਆ ਜੀ ਖਾਦੀ ਦੇ ਵਿੱਚ ਹੀ ਰਹਿਣੀ ਆ, ਬਾਟਮ ਇਹਨਾਂ ਨਾਲ ਖਾਦੀ ਵਿੱਚ ਰਹਿਣੀ ਆ। ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ ਇਸ ਸੂਟ ਦੀ 750। ਲਓ ਜੀ, ਅੱਜ ਦੀ ਜਿਹੜੀ ਪ੍ਰਾਈਸ ਰਹਿਣੀ ਆ, ਆਫਰ ਪ੍ਰਾਈਸ ਰਹਿਣੀ ਆ, 750 ਦੇ ਰਹੇ ਹਾਂ ਜੀ। ਦੇਖੋ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਰਹਿਣ ਵਾਲੀ ਇਹਨਾਂ ਸੂਟਾਂ ਦੀ। ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਰਹੂਗਾ ਪੀਚ ਕਲਰ। ਲਓ ਜੀ, ਇਹ ਇੱਕ ਗਾਜਰੀ ਜਿਹੀ ਸ਼ੇਡ 'ਚ ਕਲਰ ਆਣਾ, ਦੂਸਰਾ ਕਲਰ ਗਾਜਰੀ ਸ਼ੇਡ 'ਚ ਆਣਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਰਹੂਗਾ ਜੀ ਆਫ ਵਾਈਟ ਦੇ ਵਿੱਚ। ਲਓ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਜੀ ਸ਼ਰਟ। ਬਾਕੀ ਐਨੀ ਸੋਹਣੀ ਡਿਜ਼ਾਈਨਿੰਗ ਹੁੰਦੀ ਹੈ ਜੀ ਸੂਟਾਂ ਦੀ, ਤੁਸੀਂ ਚੈੱਕ ਕਰਦੇ ਹੋ ਤੇ ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ। ਇਹ ਵਾਲੀ ਰਹੂਗੀ ਜੀ ਖਾਦੀ ਦੇ ਵਿੱਚ ਬਾਟਮ ਤੇ ਇਹ ਵਾਲੀ ਰਹਿਣੀ ਆ ਜੀ ਸ਼ਰਟ। ਬਹੁਤ ਪਿਆਰੀ ਜਿਹੀ ਸ਼ਰਟ ਰਹਿਣ ਵਾਲੀ ਹੈ। ਪ੍ਰਾਈਸ ਜਿਹੜਾ ਰਹਿਣਾ ਇਹਦਾ 700 ਰੁਪਏ ਰਹੂਗਾ ਜੀ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ, ਨਿਊ ਜਿਹਾ ਕਲਰ ਰਹਿਣ ਵਾਲਾ। ਇਹ ਵਾਲੀ ਸ਼ਰਟ ਰਹੂਗੀ ਜੀ, CHECK ਬਰਬਰੀ ਰਹਿਣਾ, CHECK ਬਰਬਰੀ ਸਟਾਫ ਰਹਿਣਾ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਬਾਟਮ ਤੁਹਾਨੂੰ ਖਾਦੀ ਦੇ ਵਿੱਚ ਮਿਲਣ ਵਾਲੀ ਹੈ ਜੀ। ਪ੍ਰਾਈਸ ਅੱਜ ਦੇ ਰਹੇ ਹਾਂ ਤੁਹਾਨੂੰ 700 ਰੁਪਏ ਦੇ ਵਿੱਚ, 700 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ। ਕਲਰ ਚੈੱਕ ਕਰੀ ਚੱਲੋ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਲਓ ਜੀ, ਅੱਜ ਦੇ ਸੂਟ ਬਹੁਤ ਹੀ ਜ਼ਿਆਦਾ ਪਿਆਰੇ, ਪ੍ਰਾਈਸ ਰਹੂਗੀ 700 ਰੁਪਏ। ਮੈਚਿੰਗ ਬਹੁਤ ਪਿਆਰੀ ਰਹਿਣ ਵਾਲੀ ਇਹਨਾਂ ਸੂਟਾਂ ਦੀ।
ਅਗਲਾ ਸੂਟ ਚੈੱਕ ਕਰੋ ਜੀ। ਲਓ, ਬਹੁਤ ਪਿਆਰੇ ਪਿਆਰੇ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ ਤੇ ਪ੍ਰਾਈਸ ਸਿਰਫ ਜੈਨੂਅਨ ਜਿਹੀ ਹੁੰਦੀ ਹੈ। ਸਟੱਫ ਰਹਿਣਾ ਬਟਰ ਕਾਟਨ ਦੀ ਤਰ੍ਹਾਂ, ਬਿਲਕੁਲ ਸੌਫਟ ਮੁਲਾਇਮ ਤੇ ਵਿਦਆਊਟ ਲਾਈਨਿੰਗ ਬਣਨ ਵਾਲੇ ਆ ਸੂਟ। ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣਾ ਤੇ ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ 700 ਰੁਪਏ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਪ੍ਰਿੰਟ ਬਹੁਤ ਪਿਆਰਾ ਰਹਿਣ ਵਾਲਾ। ਅੱਜ ਦੀ ਪ੍ਰਾਈਸ ਰਹਿਣੀ ਇਹਦੀ 700 ਰੁਪਏ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਦੇ ਵਿੱਚ ਲੈ ਕੇ ਆਏ ਆ। ਅਗਲਾ ਸੂਟ ਚੈੱਕ ਕਰੋ ਜੀ, ਇਹ ਕ੍ਰਸ਼ ਦੇ ਵਿੱਚ ਰਹੂਗਾ। ਲਓ, ਇਹ ਕ੍ਰਸ਼ ਕਾਟਨ ਦੇ ਵਿੱਚ ਰਹਿਣ ਵਾਲਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਰਹਿਣ ਵਾਲਾ, ਪ੍ਰਿੰਟ ਬਲੈਕ ਕਲਰ ਦੇ ਵਿੱਚ ਆਊਗਾ। ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ ਇਹਦੀ। ਸਟੱਫ ਚੈੱਕ ਕਰ ਲਓ ਜੀ, ਸਟੱਫ ਜਿਹੜਾ ਰਹੂਗਾ ਜੀ ਕ੍ਰਸ਼ ਕਾਟਨ ਰਹਿਣੀ ਹੈ। ਇਹਦੀ ਪ੍ਰਾਈਸ ਰਹਿਣੀ ਹੈ 800 ਰੁਪਏ। 800 ਦਾ ਤੁਹਾਨੂੰ ਸੂਟ ਪਊਗਾ ਜੀ ਕ੍ਰਸ਼ ਕਾਟਨ ਦੇ ਵਿੱਚ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਕ੍ਰਸ਼ ਕਾਟਨ ਦੇ ਵਿੱਚ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅੱਜ ਇਹਦੀ 700 ਰੁਪਏ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹ ਵਾਲੇ ਸੂਟ ਦੀ। ਲਓ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਰਹੂਗੀ ਅੱਜ ਇਹਦੀ 700 ਰੁਪਏ। ਇਹ ਸਨ ਅੱਜ ਦੇ ਸਾਡੇ ਸੂਟ, ਬਹੁਤ ਹੀ ਪਿਆਰੇ ਜੀ। ਇਹਨਾਂ ਸੂਟਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਹਾਂਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।